ਸੋ ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਜਿਹਦੇ ਵਿੱਚ 1750 ਜਿਹੜਾ ਉਹ ਹੋਮ ਡਿਪਾਰਟਮੈਂਟ ਵੱਲੋਂ ਹੈ, ਜੋ ਕਾਂਸਟੇਬਲ ਤੇ ਬਾਕੀ ਪੋਸਟਾਂ ਤੇ, ਤੇ ਨਾਲ 205 ਜਿਹੜਾ ਉਹ ਸੋਸ਼ਲ ਜਸਟਿਸ ਮਹਿਕਮਾ ਜਿਹੜਾ ਮੈਡਮ ਕੋਲੇ ਹੈ। 39 ਨੌਕਰੀਆਂ ਜਿਹੜੀਆਂ ਨੇ ਉਹ ਐਕਸਾਈਜ਼ ਰੈਵਨਿਊ 'ਚ ਨੇ, ਐਕਸਾਈਜ਼ 'ਚ 60 ਨੇ, ਲੋਕਲ ਗਵਰਨਮੈਂਟ 'ਚ, ਲੋਕਲ ਗਵਰਨਮੈਂਟ ਡਿਪਾਰਟਮੈਂਟ ਹੈ ਜਿਹੜਾ 421 ਨੇ, ਕਾਰਪੋਰੇਸ਼ਨ ਡਿਪਾਰਟਮੈਂਟ 'ਚ 4 ਨੇ, ਟੈਕਨੀਕਲ ਐਜੂਕੇਸ਼ਨ 'ਚ 8 ਨੇ। ਸੋ ਬਹੁਤ ਭਾਰੀ ਗਿਣਤੀ 'ਚ ਇਹਦੇ ਵਿੱਚ ਕੁੜੀਆਂ ਵੀ ਨੇ। ਸੋ ਇਸ ਕਰਕੇ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਇਹ 'ਚ ਕੋਈ ਭੇਦਭਾਵ ਇਸ ਤਰ੍ਹਾਂ ਦਾ ਨਹੀਂ ਹੁਣ ਅਸੀਂ ਕਰਦੇ। ਕੁੜੀਆਂ ਜ਼ਿਆਦਾ ਪੜ੍ਹਦੀਆਂ, ਸਗੋਂ ਨੰਬਰ ਜ਼ਿਆਦਾ ਆਉਂਦੇ ਆ ਔਰ ਪਰਿਵਾਰ ਪੂਰਾ ਪੜ੍ਹ ਜਾਂਦਾ ਜੇ ਇੱਕ ਕੁੜੀ ਪੜ੍ਹ ਜੇ। ਸੋ ਸਾਡੀਆਂ ਧੀਆਂ ਨੂੰ, ਭੈਣਾਂ ਨੂੰ ਹਰ ਕਿਸਮ ਦੀ ਨੌਕਰੀ ਕਰਨ ਦਾ ਅਧਿਕਾਰ ਵੀ ਹੈ ਤੇ ਉਹ ਕਾਮਯਾਬੀ ਵੀ ਨੇ। ਅਸੀਂ ਤਾਂ ਤਜਰਬਾ ਕਰਕੇ ਦੇਖ ਲਿਆ, ਇਹ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ। ਅੱਜ ਦੇ ਦਿਨ ਵੀ ਇਹ ਪਹਿਲੀ ਵਾਰ ਹੈ ਪੰਜਾਬ 'ਚ ਕਿ 10 ਡੀਸੀ ਕੁੜੀਆਂ ਨੇ ਤੇ 6 ਐਸਐਸਪੀ ਕੁੜੀਆਂ ਨੇ ਪੰਜਾਬ ਦੇ ਵਿੱਚ, ਔਰ ਬਹੁਤ ਅੱਛਾ ਚਲਾ ਰਹੀਆਂ, ਸਾਰੀਆਂ ਆਪਣੇ ਆਪਣੇ ਜ਼ਿੰਮੇਵਾਰੀਆਂ ਨਿਭਾ ਰਹੀਆਂ।